Hello, hi guys, welcome to my new vlog. ਤੇ ਕਿੱਦਾਂ ਤੁਸੀਂ ਸਾਰੇ? ਘੈਂਟ ਹੋ? ਤੇ ਅੱਜ ਅਸੀਂ ਗਏ ਖੇਤ ਤੇ ਉੱਥੋਂ ਮੈਂ ਤੋੜ ਕੇ ਲਿਆਇਆ ਆਪਦੀਆਂ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ, ਥੋੜ੍ਹੀਆਂ ਥੋੜ੍ਹੀਆਂ ਲੱਗੀਆਂ ਸੀ। ਤੇ ਮੈਂ ਮੰਮੀ ਨੂੰ ਆਖਿਆ ਕਿ ਇਹ ਥੋੜ੍ਹੀਆਂ ਥੋੜ੍ਹੀਆਂ ਲੱਥਾਂ, ਇਹਨਾਂ ਦਾ ਕੀ ਬਣਾਓਗੇ? ਮੰਮੀ ਆਂਦੀ ਕਿ ਕੋਈ ਨਹੀਂ, ਮੈਂ ਤੈਨੂੰ ਵਧੀਆ ਜਿਹੀ ਮਿਕਸ ਸਬਜ਼ੀ ਬਣਾ ਕੇ ਦਿੰਦੀ ਹਾਂ। ਤੇ ਮੈਂ ਕਿਹਾ ਚੱਲ ਬਣਾ ਦਿਓ ਫਿਰ। ਤੇ ਆਪਾਂ ਸਭ ਤੋਂ ਪਹਿਲਾਂ ਪਾਇਆ ਵਿੱਚ ਇਹਦੇ ਤੇਲ, ਸਰ੍ਹੋਂ ਦਾ ਤੇਲ ਪਾਇਆ ਵਾ ਤੇ ਇਹਨੂੰ ਆਪਾਂ ਗਰਮ ਹੋਣ ਦੇਣਾ ਵਾ। ਜਦੋਂ ਇਹਦੇ ਉੱਤੋਂ ਇਹ ਸੇਕ ਨਿਕਲਣ ਲੱਗ ਪਊਗਾ, ਉਦੋਂ ਆਪਾਂ ਆਪਣੇ ਕਰੇਲੇ ਤੋੜੇ ਥੋੜ੍ਹੇ ਜਿਹੇ, ਇੰਨੇ ਕੁ ਲੱਗੇ ਸੀ ਤੇ ਆਪਾਂ ਵੱਲਾਂ ਵੱਢਤੀਆਂ ਵਾ। ਤੇ ਇਹ ਇੰਨਾ ਕੁ ਚਿਰ ਲੱਗਦੇ ਹੁੰਦੇ ਆ। ਹੁਣ ਆਪਾਂ ਕੋਈ ਸਬਜ਼ੀ ਬੀਜਾਂਗੇ ਹੋਰ, ਆਪਾਂ ਉਹਦਾ ਵੀ ਵਲੋਗ ਪਾਵਾਂਗੇ। ਤੇ ਆਪਾਂ ਹੁਣ ਇਹਦੇ ਵਿੱਚ ਕਰੇਲੇ ਪਾਉਣ ਲੱਗੇ ਹਾਂ ਤੇ ਉਹ ਕਰੇਲੇ ਆਪਾਂ ਪਾ ਤੇ ਵਿੱਚ। ਤੇ ਤੁਸੀਂ ਹੁਣ ਦੇਖ ਹੀ ਸਕਦੇ ਹੋ। ਤੇ ਕਈ ਮੇਰੇ ਵੀਰ ਵੀਡੀਓ ਵੇਖ ਕੇ ਲਾਈਕ, ਕਮੈਂਟ, ਸਬਸਕ੍ਰਾਈਬ ਨਹੀਂ ਕਰਦੇ, ਉਹ ਜ਼ਰੂਰ ਕਰਿਆ ਕਰੋ। ਤੇ ਜੇ ਮੇਰੀ ਵੀਡੀਓ ਵਧੀਆ ਲੱਗਦੀ ਆ ਤੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੁਸੀਂ ਦੇਖ ਹੀ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਭੁੰਨੇ ਜਾਂਦੇ ਕਰੇਲੇ। ਤੇ ਕਰੇਲੇ ਤੁਸੀਂ ਦੇਖ ਸਕਦੇ ਹੋ ਭੁੰਨੇ ਗਏ ਆ ਤੇ ਪੂਰੇ ਕੜਕੜੇ ਹੋ ਗਏ ਆ। ਤੇ ਆਪਾਂ ਇਹਨੂੰ ਹੁਣ ਕੱਢ ਲੈਣਾ ਵਾ ਚੰਗੀ ਤਰ੍ਹਾਂ। ਇਹ ਛੋਟੇ ਛੋਟੇ ਕਰੇਲੇ ਅਸੀਂ ਤਾਂ ਚੀਰ ਕੇ ਬਣਾਏ, ਉਂਝ ਅਸੀਂ ਭਰ ਕੇ ਬਣਾਉਂਦੇ ਹੁੰਦੇ ਹਾਂ। ਤੇ ਇਹ ਸਵਾਦ ਬਹੁਤ ਬਣਦੇ ਇਸ ਤਰ੍ਹਾਂ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਪੂਰੇ ਕੱਢ ਲੈਣੇ ਇੱਕ ਵਾਰੀ ਚੰਗੀ ਤਰ੍ਹਾਂ। ਆਪਾਂ ਕੱਢ ਲਏ ਸਾਰੇ ਕਰੇਲੇ। ਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਕ੍ਰਿਸਪੀ ਬਣੇ ਆ ਇਹ। ਤੇ ਆਪਾਂ ਇਹਦੇ ਵਿੱਚ ਹੀ ਤੇਲ ਦੇ ਵਿੱਚ ਭਿੰਡੀਆਂ ਪਾ ਦੇਣੀਆਂ ਵਾ। ਚੰਗੀ ਤਰ੍ਹਾਂ ਭਿੰਡੀਆਂ ਪਾ ਦੇਣੀਆਂ ਸਾਰੀਆਂ ਲਾਹ ਲੂਹ ਕੇ ਕੌਲੇ ਤੋਂ। ਤੇ ਇਹ ਚੀਰ ਕੇ ਬਣਾਉਂਦੇ ਅਸੀਂ ਤੇ ਗੋਲ ਵੀ ਬਣਾ ਲੈਂਦੇ ਹੁੰਦੇ ਕਈ ਵਾਰੀ। ਪਾਪਾ ਆਂਹਦੇ ਕਿ ਚੀਰ ਕੇ ਬਣਾਓ ਅੱਜ, ਤੇ ਚੀਰ ਕੇ ਬਣਾ ਲਈਆਂ ਅੱਜ।
ਤੇ ਇਹਦੇ ਵਿੱਚ ਆਪਾਂ ਪਾ ਦੇਣੇ ਗੰਢੇ, ਪਿਆਜ਼, ਇਹ ਆਪਾਂ ਪਾ ਦੇਣੇ ਆ। ਤੇ ਆਪਣੀ ਸਬਜ਼ੀ ਥੋੜ੍ਹੀ ਸੀ ਤੇ ਆਪਾਂ ਗੰਢੇ ਜ਼ਿਆਦਾ ਕੱਟ ਲਏ। ਤੇ ਆਪਾਂ ਮਿਕਸ ਸਬਜ਼ੀ ਬਣਾਉਣੀ ਆ। ਮੰਮੀ ਕਹਿੰਦੀ ਕੋਈ ਨਹੀਂ, ਤੈਨੂੰ ਬਣਾ ਕੇ ਦਊਂ ਮੈਂ ਕੋਈ ਵਧੀਆ ਜਿਹੀ ਸਬਜ਼ੀ ਮਿਕਸ। ਤੇ ਮੈਂ ਕਿਹਾ ਕੋਈ ਨਹੀਂ, ਬਣਾ ਦਿਓ ਫਿਰ। ਆਪਾਂ ਇਹਨੂੰ ਹਿਲਾਉਂਦੇ ਹਾਂ ਆਪਾਂ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਪਾਉਣੀ ਆਪਾਂ ਪਹਿਲਾਂ ਲਾਲ ਮਿਰਚ ਇੱਕ ਚਮਚ, ਉਹ ਤੋਂ ਬਾਅਦ ਪਾਉਣੀ ਥੋੜ੍ਹੀ ਜਿਹੀ ਹਲਦੀ। ਹਲਦੀ ਦੇ ਪਾਉਣ ਤੋਂ ਬਾਅਦ ਆਪਾਂ ਪਾਉਣਾ ਗਰਮ ਮਸਾਲਾ। ਗਰਮ ਮਸਾਲਾ ਕੀ ਆ, ਪਤਾ ਨਹੀਂ ਆਪਾਂ ਨੂੰ ਇਹ ਕੀ ਆ। ਉਹ ਤੋਂ ਬਾਅਦ ਪਾਉਣਾ ਲੂਣ। ਲੂਣ ਪਾਉਣਾ ਆਪਾਂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਜਿੰਨਾ ਤੱਕ ਸਾਰਾ ਰਲਦਾ ਨਹੀਂ ਗਾ ਲੂਣ, ਮਿਰਚ, ਮਸਾਲਾ, ਹਲਦੀ। ਤੇ ਆਪਾਂ ਭੁੰਨਦੇ ਹੁਣ ਇਹਨੂੰ ਚੰਗੀ ਤਰ੍ਹਾਂ। ਤੇ ਵਿੱਚ ਇਹਦੇ ਆਪਾਂ ਕਰੇਲੇ ਪਾ ਦੇਣੇ ਆ, ਜਿਹੜੇ ਆਪਾਂ ਭੁੰਨੇ ਸੀਗੇ, ਵਿੱਚ ਇਹਦੇ ਕਰੇਲੇ ਪਾ ਦੇਣੇ ਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ, ਰਲਾ ਦੇਣਾ।
ਤੇ ਆਪਾਂ ਇਹਨੂੰ ਰਲਾ ਦਿੰਦੇ ਚੱਜ ਤਰ੍ਹਾਂ। ਤੇ ਕਈ ਮੇਰੀ ਵੀਡੀਓ ਵੇਖ ਕੇ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਨਹੀਂ ਕਰਦੇ, ਉਹ ਇਸ ਤਰ੍ਹਾਂ ਨਾ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਤੇ ਤੁਸੀਂ ਦੇਖ ਸਕਦੇ ਹੋ ਭਿੰਡੀਆਂ ਕਿੱਡੀਆਂ ਸਵਾਦ ਸਵਾਦ ਲੱਗਣ ਦੀਆਂ ਵਾ ਤੇ ਘੈਂਟ ਵੀ ਬਹੁਤ ਲੱਗਣ ਦੀਆਂ ਵਾ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਖਤਮ। ਤੇ ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਦਾ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ।